ਅੰਮ੍ਰਿਤਸਰ ਦੇ ਰਾਜਾ ਸੰਸੀ ਜੁਦਨ ਦਿਹਾੜੇ ਘਰਚ ਪੜਕੇ ਸ਼ਰੀਆਮ ਗੋਲੀਆਂ ਮਾਰ ਕਰ ਦਿੱਤਾ ਇੱਕ ਔਰਤ ਦਾ ਕਤਲ ਜਿਹਾ ਤਾਂ ਦੱਸਦੇ ਕਿ ਅੰਮ੍ਰਿਤਸਰ ਦੇ ਰਾਜਾ ਸੰਸੀ ਅੰਦਰ ਇੱਕ ਕਲੋਨੀ ਵਿੱਚ ਦਿਨ ਦਿਹਾੜੇ ਦੋ ਵਿਅਕਤੀਆਂ ਵੱਲੋਂ ਘਰਚ ਪੜਕੇ ਔਰਤ ਦਾ ਗੋਲੀਆਂ ਮਾਰ ਕੇ ਕਤਲ ਕਰਦਾ ਮਾਮਲਾ ਸਾਹਮਣੇ ਆਇਆ ਜਾਣਕਾਰੀ ਮੁਤਾਬਕ ਦੱਸਿਆ ਜਾ ਰਿਹਾ ਹੈ ਕਿ ਪੁਰਾਣੀ ਰੰਜਿਸ਼ ਨੂੰ ਲੈ ਕੇ ਕਤਲ ਕੀਤਾ ਗਿਆ ਇਹਨਾਂ ਦਾ ਆਪਸੀ ਝਗੜਾ ਚੱਲ ਰਿਹਾ ਸੀ ਜਿਵੇਂ ਚੱਲਦੇ ਆਜ ਦੇਨ ਦੇ 2.5 ਦੇ ਕਰੀਬ ਲੋਕ ਘਰ ਦੇ ਵਿੱਚ ਆਉਂਦੇ ਨੇ ਇਸ ਦੌਰਾਨ ਇਹ ਔਰਤ ਤੇ ਉਸ ਦਾ ਬੱਚਾ ਇਕੱਲਾ ਸੀ ਜਿਸ ਦੌਰਾਨ ਉਹਨਾਂ ਵੱਲੋਂ ਦੇ ਸਾਰੀ ਔਰਤ ਨੂੰ ਤਮਕੀਦ ਦਿੱਤੀ ਜਾਂਦੀ ਹਨ ਅਤੇ ਉਸ ਦੇ ਘਰ ਵਾਲੇ ਬਾਰੇ ਪੁੱਛਿਆ ਜਾਂਦਾ ਜਿਸ ਤਵਾਰ ਔਰਤ ਵੱਲੋਂ ਆਪਣੇ ਪਤੀ ਨੂੰ ਫੋਨ ਕਰਕੇ ਜਾਣਕਾਰੀ ਦਿੱਤੀ ਗਈ ਕੁਝ ਲੋਕ ਘਰ ਦੇ ਵਿੱਚ ਆਏ ਅਤੇ ਕਾਲੀ ਗਲੋਚ ਕਰਨ ਲੱਗੇ ਤੇ ਮਾਰਨ ਦੀ ਧਮਕੀਆਂ ਦੰਦਨੇ ਜਸਤਬਾਅ ਸ਼ਰੀਆ ਮੋਰਤ ਨੂੰ ਗੋਲੀ ਮਾਰ ਕੇ ਮੌਤੇ ਖਾਨ ਉਤਾਰ ਦਿੱਤਾ ਜਾਂਦਾ ਹੈ ਉੱਥੇ ਮੌਕੇ 'ਤੇ ਰਾਜਸਥਾਨ ਸਿਧੀਹਾਤੀ ਦੇ ਡੀਐਸਪੀ ਨੇ ਮੀਡੀਆ ਨੂੰ ਕੀ ਜਾਣਕਾਰੀ ਸਾਂਝੀ ਕੀਤੀ ਹੈ ਤੁਸੀਂ ਵੀ ਸੁਣੋ ਮੇਰੀ ਨੌਰਾਣੀ ਹਰਪਜਨ ਜੀ ਸਾਡੇ ਨਾਲ ਕਿਹੜੀ ਗੱਲ ਹੈ ਯਾਰ ਕੀ ਗੱਲ ਕੀ ਹੋਈ ਹੈ ਜੀ ਪਤਾ ਨਹੀਂ ਇਹਨਾਂ ਮੁਰਿਆਂ ਨੇ ਕਿਤੇ ਲਵਾਦਾਂ ਚਾੜਾ ਆਇਆ ਕਿ ਤੇਨੇ ਮਾਂ ਮੁਰੇ ਰੱਖੇ ਕੋਈ ਮਾਤੀ ਤੇ ਫਲੀ ਕਾਰ ਕਰ ਲੇ ਕਿੰਨੇ ਬੱਚੇ ਕਿੰਨੇ ਇਹਨਾਂ ਦੇ ਇਹਨਾਂ ਦੇ 2 ਬੱਚੇ ਕੁਈ ਮੁੰਡਾ ਛੋੜਿਆ ਬੱਚਾ ਕੀ ਮੰਗ ਕਰਦੇ ਜੋ ਹਾਂਜੀ ਮੰਗ ਕੀ ਕਰਦੇ ਜੋ ਮੰਗ ਆਈਆਂ ਨੇ ਮਾਰੇ ਨੇ ਸਹਾਇਆ ਹੋ ਜੀ ਮੇਰੇ ਵੀ ਸਤ ਤੋਂ ਸਤ ਚਾਹੀਦੀ ਸਹਾਇਆ ਦੇਣ ਨੂੰ ਕਹਿੰਦੇ ਕਿਤੇ ਗਾਨਾ ਕਿਹਨਾ ਕਰਦੇ ਠੀਕ ਹੈ ਅੱਜ ਰਾਤੀ ਸਾਡੀ ਗੱਲ ਹੋਈ ਫੋਨ ਕੀਤਾ ਇਹਨਾਂ ਨਾਲ ਝਗੜਾ ਹੋਇਆ ਸੀ ਕਹਿੰਦੇ ਵੀ ਤਦ ਨਾਲ ਦੇਖਣਾ ਵਾ ਤੇ ਅੱਡੇ ਤੇ ਆਜੋ ਤੇ ਆਪਾਂ ਅੱਡੇ ਤੇ ਗਏ ਨਹੀਂ ਮੇਰਾ ਭਾਸ਼ੀ ਦਾ ਸਾਹਿਬ ਚਲ ਗਿਆ ਤੇ ਇਹਨਾਂ ਨੇ ਫਿਰ ਮਗਰੋਂ ਫੋਨ ਕਰਕੇ 50 60 ਮੁੰਡੇ ਇਕੱਠੇ ਕਰਕੇ ਤੇ ਤੁੰ ਨੂੰ ਫੋਨ ਕਰਦੇ ਸੀ ਕਿ ਆਓ ਹੁਣ ਤੇ ਇਹਨਾਂ ਦੇ ਵਿੱਚ ਸ਼ਾਮਲ ਜਿਹੜਾ ਹੈਗਾ ਵਾ ਤੇ ਲੱਬ ਤਾਉ ਤੇ ਸਾਜਨ ਫਰੋਜ ਤੇ ਸਹਿਲ ਢਿੱਲੀਆ ਤੇ ਸ਼ਮੀਆ ਸੋਢੀਆ ਕੀ ਹੁਣ ਕੀ ਕੀਤਾ ਇਹਨਾਂ ਨੇ ਹੁਣ ਕੀ ਕੀਤਾ ਇਹਨਾਂ ਨੇ ਇਹਨਾਂ ਆ ਕੇ ਸਾਡੇ ਘਰੇ ਆ ਕੇ ਭਾਬੀ ਸਾਡੀ ਕੱਲੀ ਸੀ ਇਹਨਾਂ ਆ ਕੇ ਗੋਲੀਆਂ ਚਲਾਈਆਂ ਮਾਰ ਕਿੰਨੀਆਂ ਗੋਲੀਆਂ ਮਾਰੀਆਂ ਦੋ ਗੋਲੀਆਂ ਮਾਰੀਆਂ ਨੇ ਮੌਤ ਹੋ ਗਈ ਇਹਨਾਂ ਦੀ ਹਾਂਜੀ ਕੀ ਮੰਗ ਕਰਦੇ ਜੋ ਮੰਗ ਅਸੀਂ ਇਹੋ ਕਰਦੇ ਆ ਕਿ ਇਹਨਾਂ ਤੇ ਸਖਤ ਕਾਰਵਾਈ ਹੋਣੀ ਚਾਹੀਦੀ ਹੈ ਇਹ ਸੀ ਅੱਜ ਮਿਤੀ 8 ਜੁਲਾਈ ਬਹੁਤ ਤਕਰੀਬਨ 12:50 ਵਜੇ ਤੇ ਸਾਨੂੰ ਇੱਕ ਫੋਨ ਕਾਲ ਤੇ ਇਨਫੋਰਮੇਸ਼ਨ ਆਉਂਦੀ ਹੈ ਕਿ ਵਾਰਡ ਨੰਬਰ 4 ਰਾਜਸਥਾਨ ਸੀ ਵਿੱਚ ਇੱਕ ਲੇਡੀ ਨਾਮ ਹਰਜਿੰਦਰ कौर ਪਤਨੀ ਭਗਵੰਤ ਸਿੰਘ ਉਰਫ ਮੰਨਾ ਜਿਹੜੀ ਗੀਮਰ ਤਕਰੀਬਨ 35 ਸਾਲ ਇਹਦਾ ਗੋਲੀਆਂ ਮਾਰ ਕੇ ਕਤਲ ਕਰ ਦਿੱਤਾ ਗਿਆ ਘਰੇ ਦੋ ਬੰਦੇ ਆਏ ਸੀ ਜਿਨ੍ਹਾਂ ਨੇ ਇਹਨੂੰ ਦੋ ਗੋਲੀਆਂ ਮਾਰੀਆਂ ਜਿਸ ਨਾਲ ਇਹਦਾ ਕਤਲ ਹੋ ਗਿਆ ਤੇ ਮੌਕੇ ਤੇ ਅਸੀਂ ਜਾ ਕੇ ਜਿੱਦਾਂ ਇਸ ਇਨਫੋਰਮੇਸ਼ਨ ਨੂੰ ਵੈਰੀਫਾਈ ਕੀਤਾ ਉਥੇ ਸਾਨੂੰ ਇਹ ਪਤਾ ਲੱਗਿਆ ਕਿ ਜਿਹੜੇ ਆ ਦੋ ਮੁੰਡੇ ਆਏ ਸੀ ਜਿਨ੍ਹਾਂ ਦਾ ਨਾਮ ਘਰ ਵਾਲਿਆਂ ਨੇ ਸਾਨੂੰ ਦੱਸਿਆ ਲਵ ਤੇ ਨਿਸ਼ਾਨ ਇਹ ਮੁੰਡੇ ਨਾਲ ਇਹਨਾਂ ਦੀ ਕੋਈ ਪੁਰਾਣੀ ਰੰਜਿਸ਼ ਹੋ ਜੀ ਸੀ ਤੇ ਅੱਜ ਤੋਂ ਤਕਰੀਬਨ 2 ਦਿਨ ਪਹਿਲਾਂ ਇਹ ਕਚਹਿਰੀਆਂ ਚ ਵੀ ਮਿਲੇ ਸੀਗੇ ਜਿੱਥੇ ਨਾਲੀ ਪੂਤੂ ਮੈਮਾ ਹੋਈ ਉਸ ਤੋਂ ਬਾਅਦ ਇਹਨਾਂ ਨੇ ਇਕੱਠੇ ਮਿਲ ਕੇ ਇਸ ਗੱਲ ਨੂੰ ਸੁਲਝਾਉਣ ਦੀ ਕੋਸ਼ਿਸ਼ ਕੀਤੀ ਮਗਰ ਉਹ ਗੱਲ ਵੱਧ ਗਈ ਤੇ ਅੱਗੇ ਇਹ ਧਮਕੀਆਂ ਤੱਕ ਗੱਲ ਪਹੁੰਚ ਗਈ ਜਦੋਂ ਕੱਲ ਰਾਤ ਨੂੰ ਲਵ ਵੱਲੋਂ ਇਹਨਾਂ ਨੂੰ ਫੋਨ ਆਉਂਦੇ ਧਮਕੀਆਂ ਦਿੱਤੀਆਂ ਜਾਂਦੀਆਂ ਨੇ ਅੱਜ ਮਿਲਣ ਵਾਸਤੇ ਤੇ ਲਵ ਤੇ ਨਿਸ਼ਾਨ ਜਿੱਦਾਂ ਕਿ ਸਾਨੂੰ ਪਤਾ ਲੱਗਿਆ ਪਰਿਵਾਰ ਵਾਲਿਆਂ ਨੂੰ ਇਹ ਨਹੀਂ ਕਰੀ ਜਾਂਦੇ ਨੇ ਭਗਵੰਤ ਉਹ ਸੁਮੰਨਾ ਨੂੰ ਮਿਲਣ ਵਾਸਤੇ ਕੋਲੋਂ ਮੌਕੇ ਤੇ ਮੌਜੂਦ ਨਹੀਂ ਸੀਗਾ ਆਪਣੇ ਘਰੇ ਤੇ ਉਹ ਉਸਦੇ ਘਰ ਦੇ ਅੰਦਰ ਵੜ ਕੇ ਉਸਦੀ ਪਤਨੀ ਨੂੰ ਗੋਲੀਆਂ ਮਾਰ ਦਿੱਤੀ ਸਰ ਕਿੰਨੇ ਲੋਕਾਂ ਨੂੰ ਹੰਗਾਰਫਤਾਰ ਕੀਤਾ ਕਿ ਕਿ ਨਾਮ ਹੈ ਉਹਦੇ ਇਹ ਅਸੀਂ 8 ਬੰਦਿਆਂ ਤੇ ਬਾਈ ਨੇਮ ਪਰਚਾ ਦਰਜ ਕੀਤਾ ਜਿੰਨਾਂ ਵਿੱਚੋਂ ਨੇ ਲਵੋ ਨਿਸ਼ਾਨ ਸਾਜਨ ਅਕਾਸ਼ ਅਜੀਤ ਕੁਲਦੀਪ ਸਾਹਿਲ ਤੇ ਇਹਨਾਂ ਵਿੱਚੋਂ ਅਸੀਂ ਕੁਲਦੀਪ ਅਤੇ ਅਜੀਤ ਉਰਫ ਬਿੱਟੂ ਨੂੰ ਗ੍ਰਿਫਤਾਰ ਕਰ ਲਿਆ ਪਿੰਡ ਵਿੱਚ ਰੇਡ ਕਰਕੇ ਤੇ ਹੋਰ ਵੀ ਜਿਹੜੇ ਦੋਸ਼ੀ ਨੇ ਇਹ ਫਰਾਰ ਨੇ ਉਹਨਾਂ ਨੂੰ ਜਲਦ ਤੋਂ ਜਲਦ ਫੜਨਾ ਚਾਹੀਦਾ ਜਿਹੜੀ ਗ੍ਰਿਫਤਾਰ ਕੀ ਕਿ ਉਹਨਾਂ ਦਾ ਕੀ ਕਸੂਰ ਸੀ ਕਰਾ ਇਹ ਨਾਮ ਕੀ ਉਹਨਾਂ ਦਾ ਘਰ ਵਾਲੇ ਨੇ ਇਹ ਨਾਲ ਹੀ ਇਨਵੋਲਡ ਸੀ ਜਿੱਦਾਂ ਮੈਂ ਦੱਸਿਆ ਕਿ ਪੁਰਾਣੀ ਰஞ்சிਸ਼ ਬਾਜੀ ਇਹਨਾਂ ਦੀ ਹੈਗੀ ਹੈ ਇਹਨਾਂ ਨੇ ਆਪਸ ਵਿੱਚ ਕੰਮ ਕੀਆ ਵੀ ਦਿੱਤੀਆਂ ਸੀਗੀਆਂ ਕਿ ਜਿਹੜੇ ਮੁੰਡੇ ਅੱਛ ਮਾਰਨ ਆਏ ਸੀਗੇ ਇਹਨਾਂ ਨੂੰ ਵੀ ਖੇਤੀ ਤੋਂ ਖੇਤੀ ਫੜਲੇ ਜਾਉਂਦੇ ਤੇ ਅਸੀਂ ਦੋ ਮੁੰਡਿਆਂ ਨੂੰ ਫਟਾਫਟ ਰੇਡ ਕਰਕੇ ਅਰੈਸਟ ਕਰ ਲਿਆ ਸਰ ਕੋਈ ਆਡੀਓ ਸਾਹਮਣੇ ਆਈ ਹੈ ਜਿਸ ਦੇ ਵਿੱਚ ਉਹ ਆਪਣੇ ਘਰ ਵਾਲੇ ਨੂੰ ਦੱਸ ਰਹੀ ਹੈ ਕਿ ਘਰ ਵਿੱਚ ਆਏ ਨੇ ਮਾਰਨ ਦੀ ਕੋਸ਼ਿਸ਼ ਕਰ ਰਹੇ ਨੇ ਜਾਂ ਹਾਂਜੀ ਉਹ ਅਸੀਂ ਇਹਨਾਂ ਦੇ ਮੋਬਾਈਲ ਫੋਨਸ ਰਿਕਵਰ ਕਰ ਲਏ ਤੇ ਅਸੀਂ ਇਹ ਸਾਰੀ ਆਡੀਓ ਜਾਂ ਫਿਰ ਕਾਲ ਦੀ ਡਿਟੇਲਸ ਨੇ ਉਹ ਸਾਰੀ ਵੈਰੀਫਾਈ ਕਰਕੇ ਤੇ ਇਨਵੈਸਟੀਗੇਟ ਸਟਾਰਟ ਕਰਦੇ ਪੁਲਿਸ ਵਾਲੇ ਇਹਨਾਂ ਨੇ ਗ੍ਰਿਫਤਾਰੀ ਲਈ ਕੀਤੀ ਗਈ ਜਦੋਂ ਛਾਪੇਮਾਰੀ ਕੀਤੀ ਗਈ ਤਾਂ ਇਹਨਾਂ ਨੇ ਹਮਲਾ ਵੀ ਕੀਤਾ ਕੋਈ ਪੁਲਿਸ ਤੇ ਕੋਈ ਜ਼ਖਮੀ ਵੀ ਹੋਇਆ ਪਤਾ ਲੱਗੇ ਪੁਲਿਸ ਕਰਮੀ ਨੂੰ ਤਾਂ ਨਹੀਂ ਇਸ ਤਰ੍ਹਾਂ ਦੀ ਗੱਲ ਨਹੀਂ ਹੈ ਜ਼ਖਮੀ ਨਹੀਂ ਹੋਇਆ ਸੀ ਜਦੋਂ ਅਸੀਂ ਪਿੰਡਸ ਰੇਡ ਕਰਨ ਗਏ ਸੀ ਕਿ ਇਹ ਮੁੰਡੇ ਉਥੋਂ ਮੌਕੇ ਤੋਂ ਭੱਜੇ ਸੀਗੇ ਤੇ ਅਸੀਂ ਇਹਨਾਂ ਨੂੰ ਜਾ ਕੇ ਨਾਮ ਦੇ ਨਾਲ ਅਰੈਸਟ ਕਰਦਾ ਸੀ